ਐਮਸੀ ਇਲੈਕਸ਼ਨਸ ਨੂੰ ਲੈ ਕੇ ਹਰ ਕੋਈ ਪਾਰਟੀ ਆਪਣੀ ਜਿੱਤ ਦਾ ਦਾਅਵਾ ਕਰ ਰਹੀ ਹੈ। ਖੈਰ, ਇਹ ਤਾਂ 21 ਤਰੀਕ ਨੂੰ ਸਾਬਤ ਹੋ ਜਾਣਾ ਵੀ ਕਿਸੇ ਹੀ ਹਿੱਸੇ ਵਿੱਚ ਜਿਹੜੀ ਕਿ ਉਹ ਜਿੱਤ ਆਉਂਦੀ ਤੇ ਕਿਸੇ ਹਿੱਸੇ ਵਿੱਚ ਹਾਰ। ਤਾਂ ਫਿਲਹਾਲ ਲਗਾਤਾਰ ਆਰੋਪ ਪ੍ਰਤਿਆਰੋਪ ਦਾ ਜਿਹੜਾ ਕਿ ਉਹ ਆਲਮ ਵੇਖਣ ਨੂੰ ਮਿਲ ਰਿਹਾ ਹੈ। ਮੇਰੇ ਨਾਲ BJP Punjab ਦੇ ਮੀਤ ਪ੍ਰਧਾਨ Subhash Sharma ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਛੇਹਰਟਾ ਬੈਲਟ ਨੂੰ ਲੈ ਕੇ। ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਛੇਹਰਟਾ ਬੈਲਟ ਵਿੱਚ ਖਾਸ ਕਰਕੇ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਲੋਕਾਂ ਨੂੰ, ਉਸ ਦੇ ਬਾਰੇ ਦੱਸੋ।
ਦੇਖੋ, ਛੇਹਰਟੇ 'ਚ ਸਭ ਤੋਂ ਵੱਡਾ ਮੁੱਦਾ ਪੀਣ ਦੇ ਪਾਣੀ ਦਾ ਹੈ। ਜਿਸ ਪ੍ਰਕਾਰ ਨਾਲ ਪਿਛਲੇ ਲੰਬੇ ਸਮੇਂ ਤੋਂ ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ 'ਚ ਮਿਕਸ ਹੋ ਕੇ ਆ ਰਿਹਾ ਔਰ ਇੰਨੀਆਂ ਬਿਮਾਰੀਆਂ ਛੇਹਰਟੇ 'ਚ ਫੈਲਦੀਆਂ, ਹਰ ਸਾਲ ਦੋ ਵਾਰੀ ਤਾਂ ਮਹਾਂਮਾਰੀ ਉਹ ਫੈਲ ਜਾਂਦੀ ਹੈ। ਕਿੰਨੇ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ, ਹਜ਼ਾਰਾਂ ਲੋਕ ਬਿਮਾਰ ਹੁੰਦੇ ਆ, ਲੋਕਾਂ ਦੇ ਇੰਨੇ ਪੈਸੇ ਖਰਚ ਹੁੰਦੇ ਆ, ਮਤਲਬ ਇੱਕ ਨਰਕੀ ਜੀਵਨ ਛੇਹਰਟੇ ਦੇ ਲੋਕ ਬਤੀਤ ਕਰ ਰਹੇ ਔਰ ਜ਼ਿੰਮੇਦਾਰ ਕਾਂਗਰਸ ਦੀ ਪੁਰਾਣੀ ਸਰਕਾਰ ਔਰ ਆਮ ਆਦਮੀ ਪਾਰਟੀ ਦੀ ਇਹ ਵਾਲੀ ਸਰਕਾਰ ਹੈ। ਇਹਨਾਂ ਦੇ ਕੰਨ ਤੇ ਜੂੰ ਨਹੀਂ ਰੇਂਗਦੀ, ਨਾ ਕਿਸੇ ਐਮਐਲਏ ਦੇ ਕੰਨ ਤੇ ਜੂੰ ਰੇਂਗਦੀ ਹੈ, ਨਾ ਪੁਰਾਣੇ ਕਾਂਗਰਸ ਸਰਕਾਰ ਦੇ ਐਮਐਲਏ ਔਰ ਮੇਅਰ ਦੇ ਕੰਨ ਤੇ ਜੂੰ ਰੇਂਗੀ ਸੀ। 3 ਸਾਲ ਆਮ ਆਦਮੀ ਪਾਰਟੀ ਨੂੰ ਹੋ ਗਿਆ ਝਾੜੂ ਵਾਲਿਆਂ ਨੂੰ, ਕੀ ਕੀਤਾ ਇਹਨਾਂ ਨੇ? ਲੋਕ ਵਿਚਾਰੇ ਧਰਨੇ ਲਾ ਲਾ ਥੱਕ ਗਏ, ਪ੍ਰੋਟੈਸਟ ਕਰ ਕਰਕੇ ਥੱਕ ਗਏ। ਸੋ ਮੈਂ ਸਮਝਦਾ ਕਿ ਕਾਰਪੋਰੇਸ਼ਨ ਇਲੈਕਸ਼ਨ ਮੌਕਾ ਹੈ ਲੋਕਾਂ ਕੋਲੋਂ ਸਵਾਲ ਪੁੱਛਣ ਦਾ ਇਸ ਆਮ ਆਦਮੀ ਪਾਰਟੀ ਨੂੰ ਔਰ ਕਾਂਗਰਸ ਨੂੰ ਕਿ ਭਾਈ, ਸਾਨੂੰ ਗੰਦਾ ਪਾਣੀ ਪੀਣ ਲਈ ਕਿਉਂ ਮਜਬੂਰ ਕਰਦੇ ਹੋ?
ਭਾਜੀ, ਵਾਟਰ ਸਪਲਾਈ ਵਾਸਤੇ ਜਾਇਕਾ ਪ੍ਰੋਜੈਕਟ ਲਿਆਂਦਾ ਗਿਆ ਸੀਗਾ, ਸਾਰੇ ਸ਼ਹਿਰ ਵਿੱਚ ਜਾਇਕਾ ਪ੍ਰੋਜੈਕਟ ਦੇ ਤਹਿਤ ਪਾਈਪਲਾਈਨ ਵੀ ਵਿਛਾਈ ਗਈ ਸੀ ਵੀ ਲੋਕਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲ ਸਕੇ, ਫਿਰ ਕਮੀ ਕਿੱਥੇ ਰਹਿ ਗਈ?
ਦੇਖੋ, ਕਮੀ ਰਹਿ ਗਈ, ਉਹਦੀ ਇਨਕੁਆਇਰੀ ਹੋਣੀ ਚਾਹੀਦੀ। ਮੈਂ ਤਾਂ ਕਹਿੰਦਾ ਜਾਇਕਾ ਪ੍ਰੋਜੈਕਟ ਦੀ ਵੀ ਪਾਈਪਾਂ ਕਿਉਂ ਨਹੀਂ ਠੀਕ ਵਿਛੀਆਂ, ਕਿਉਂ ਪਾਣੀ ਮਿਕਸ ਹੋ ਰਿਹਾ, ਕਿੱਥੇ ਗੜਬੜ ਹੋਈ, ਕਿਹਨੇ ਗੜਬੜ ਕੀਤੀ, ਕੌਣ ਜ਼ਿੰਮੇਦਾਰ ਹੈ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਔਰ ਹੁਣ 3 ਸਾਲ ਇਸ ਸਰਕਾਰ ਨੂੰ ਆਈ ਹੋ ਗਈ, ਇਹਨੇ ਵੀ ਕੁਝ ਨਹੀਂ ਕੀਤਾ। ਸੋ ਅਸੀਂ ਇਹ ਤੈਅ ਕੀਤਾ ਵੀ ਅਸੀਂ ਕੇਂਦਰ ਸਰਕਾਰ ਕੋਲ ਪਹੁੰਚ ਕਰਕੇ, ਮੰਤਰੀ ਸਾਹਿਬ ਜਲ ਸ਼ਕਤੀ ਮੰਤਰੀ ਕੋਲ ਰਿਕੁਐਸਟ ਕਰਕੇ, BJP ਜਿਹੜੀ ਹੈ ਉਹ ਕੇਂਦਰ ਸਰਕਾਰ ਕੋਲੋਂ ਡਾਇਰੈਕਟ ਪ੍ਰੋਜੈਕਟ ਲੈ ਕੇ ਆਏਗੀ ਤਾਂ ਕਿ ਛੇਹਰਟੇ ਦੇ ਲੋਕਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮਿਲੇ। ਜਿੰਨੇ ਦਾ ਵੀ ਪ੍ਰੋਜੈਕਟ ਬਣੇਗਾ, ਕੋਈ ਕਮੀ ਨਹੀਂ ਹੈ, ਕਰੋੜਾਂ ਰੁਪਏ ਲੱਗਣਗੇ ਤਾਂ ਵੀ ਲਾਵਾਂਗੇ, ਪਰ ਛੇਹਰਟੇ ਦੇ ਲੋਕਾਂ ਨੂੰ ਸਾਫ਼ ਪਾਣੀ ਦੇਣ ਦਾ ਸਾਡਾ ਵਾਅਦਾ ਹੈ, ਸਾਡੀ ਗਾਰੰਟੀ ਹੈ।
ਭਾਜੀ, ਜੇ ਗੱਲ ਕਰ ਲਈਏ ਗੁਰਨਗਰੀ ਅੰਮ੍ਰਿਤਸਰ ਦੀ ਤਾਂ 2 ਸਾਲ ਹੋ ਗਏ ਨੇ ਨਗਰ ਨਿਗਮ ਦੇ ਇਲੈਕਸ਼ਨਸ ਨਹੀਂ ਹੋਈਆਂ, ਤਾਂ ਕਿਆ ਉਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪਿਆ?
ਲੋਕਾਂ ਨੂੰ ਭੁਗਤਣਾ ਹੀ ਪੈਂਦਾ ਜੀ। ਜਦੋਂ ਤੁਸੀਂ ਲੋਕਾਂ ਦੇ ਨੁਮਾਇੰਦੇ ਨਹੀਂ ਚੁਣਦੇ, ਸਿਰਫ ਹਾਰ ਦੇ ਡਰ ਤੋਂ ਤੁਸੀਂ ਦੌੜ ਜਾਂਦੇ ਹੋ, ਤੇ ਫਿਰ ਲੋਕਾਂ ਨੂੰ ਉਹਦਾ ਖਮਿਆਜਾ ਭੁਗਤਣਾ ਪੈਂਦਾ ਔਰ ਅੰਮ੍ਰਿਤਸਰ ਦੇ ਲੋਕ ਉਹਦਾ ਖਮਿਆਜਾ ਭੁਗਤ ਰਹੇ ਨੇ। ਲੇਕਿਨ ਇਸ ਵਾਰ ਲੋਕਾਂ ਕੋਲ ਮੌਕਾ ਹੈ, ਅੰਮ੍ਰਿਤਸਰ ਕਾਰਪੋਰੇਸ਼ਨ 'ਚ BJP ਜਿੱਤੇਗੀ, BJP ਦਾ ਮੇਅਰ ਬਣੇਗਾ ਔਰ ਲੋਕਾਂ ਦੀਆਂ ਇਹਨਾਂ ਸਾਰੀਆਂ ਮੁਸ਼ਕਲਾਂ ਦਾ ਆਪਾਂ ਹੱਲ ਕਰਾਂਗੇ, ਲੋਕਾਂ ਨੂੰ ਅੰਮ੍ਰਿਤਸਰ ਦੀ ਦਿੱਖ ਬਦਲਾਂਗੇ।
ਤੁਸੀਂ ਕਹਿ ਰਹੇ ਹੋ ਹਾਰ ਦਾ ਡਰ, ਪਰ ਇੱਕ ਪਾਸੇ ਆਮ ਆਦਮੀ ਪਾਰਟੀ ਕਹਿ ਰਹੀ ਗ੍ਰਾਫ ਤੇ ਵੱਧ ਰਿਹਾ, 92 ਐਮਐਲਏ ਤੇ ਹੁਣ 95 ਹੋ ਗਏ।
ਉਹ ਤਾਂ ਦੇਖੋ ਸਾਰੇ ਪੰਜਾਬ ਨੂੰ ਪਤਾ ਕਿੱਦਾਂ 95 ਹੋ ਗਏ। ਅਕਾਲੀ ਦਲ ਤੋਂ ਲਿਆ ਲਿਆ ਕੇ ਲੀਡਰ ਆਪਾਂ ਇਲੈਕਸ਼ਨਾਂ ਲੜਾਤੀਆਂ, ਸਰਕਾਰ ਦੇ ਸਾਰੇ ਹੱਥ ਕੰਡੇ ਅਪਣਾ ਲਏ। ਲੋਕ ਸਭਾ 'ਚ ਕੀ ਬਣਿਆ? ਜਦੋਂ ਆਮ ਚੋਣਾਂ ਹੋਣਗੀਆਂ, ਤੁਸੀਂ ਦੇਖਣਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਸੂਪੜਾ ਸਾਫ਼ ਹੋਏਗਾ।
ਕਿਆ ਭਾਜਪਾ ਨੇ ਅਕਾਲੀ ਲੀਡਰ ਸ਼ਾਮਿਲ ਨਹੀਂ ਕੀਤੇ ਆਪਣੇ ਆਪ 'ਚ?
ਨਹੀਂ, ਅਸੀਂ ਤਾਂ ਕੀਤੇ ਆ, ਕਿਉਂ ਨਹੀਂ ਕੀਤੇ ਆ? ਲੇਕਿਨ ਆਮ ਆਦਮੀ ਪਾਰਟੀ ਜਿੱਤ ਕਿਹਦੇ ਦਮ ਤੇ ਰਹੀ ਹੈ, ਮੈਂ ਉਹ ਗੱਲ ਕਹਿ ਰਿਹਾ। ਉਹਨਾਂ ਕੋਲ ਆਪਣਾ ਕੋਈ ਕੈਂਡੀਡੇਟ ਨਹੀਂ ਸੀਗਾ। 92 ਐਮਐਲਏ, 3 ਸਾਲ ਸਰਕਾਰ ਬਣਾਉਣ ਦੇ ਬਾਅਦ ਵੀ ਕੈਂਡੀਡੇਟ ਨਹੀਂ ਸੀਗਾ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਤੁਸੀਂ ਛੇਹਰਟੇ ਦੇ ਨਾਲ ਜਿੰਨੇ ਵੀ ਕੌਂਸਲਰ ਲੜ ਰਹੇ ਨੇ ਉਹਨਾਂ ਨੂੰ ਵੀ ਤੁਸੀਂ ਨਾਲ ਇੱਥੇ ਬਿਠਾਇਆ ਵਾ, ਤੇ ਛੇਹਰਟੇ ਦੀ ਨੁਹਾਰ ਬਦਲੋਗੇ ਜੇਕਰ ਤੁਹਾਡੀ ਇੱਥੇ ਕਾਰਪੋਰੇਸ਼ਨ ਬਣਦੀ ਹੈ?
ਬਿਲਕੁਲ, ਛੇਹਰਟੇ ਦੀ ਨੁਹਾਰ ਬਦਲਾਂਗੇ। ਸਾਡੇ ਪੰਜੋਂ ਕੌਂਸਲਰ ਜਿਹੜੇ ਆ ਉਹ ਜਨਤਾ ਨੂੰ ਸਮਰਪਿਤ ਰਹਿਣਗੇ, ਜਨਤਾ ਲਈ ਕੰਮ ਕਰਨਗੇ, ਦਿਨ ਰਾਤ ਕੰਮ ਕਰਾਂਗੇ, ਪੀਣ ਵਾਲਾ ਸਾਫ਼ ਪਾਣੀ ਦੇਵਾਂਗੇ, ਕੂੜੇ ਤੋਂ ਛੇਹਰਟੇ ਨੂੰ ਮੁਕਤ ਕਰਾਂਗੇ, ਆਪਣਾ ਪਾਰਕਾਂ ਦਾ ਰੱਖ ਰਖਾਵ ਠੀਕ ਕਰਾਂਗੇ, ਨਵੀਆਂ ਗਲੀਆਂ ਨਵੀਆਂ ਸੜਕਾਂ ਬਣਾਵਾਂਗੇ। ਸਭ ਕੰਮ ਜੋ ਕਾਰਪੋਰੇਸ਼ਨ ਦੇ ਕਰਨ ਵਾਲੇ ਪਹਿਲ ਦੇ ਆਧਾਰ 'ਤੇ ਛੇਹਰਟੇ 'ਚ ਹੋਣਗੇ।
ਕਾਰਪੋਰੇਸ਼ਨ ਦੀ ਗੱਲ ਤੁਸੀਂ ਕੀਤੀ ਹੈ ਤੇ ਜਿਹੜੇ ਕਿ ਕਾਰਪੋਰੇਸ਼ਨ ਦੇ ਕਮਿਸ਼ਨਰ ਰਹੇ ਨੇ ਉਹ ਵੀ ਕਾਫੀ ਜ਼ਿਆਦਾ ਬਦਲ ਰਹੇ ਨੇ, ਕਿਉਂਕਿ 2-3 ਮਹੀਨੇ ਬਾਅਦ ਜੇ ਅਫਸਰ ਬਦਲ ਜਾਂਦਾ ਤਾਂ ਉਹਨੂੰ ਸ਼ਹਿਰ ਦੀ ਸਮਝ ਨਹੀਂ ਆਉਂਦੀ, ਤੇ ਇੱਥੇ ਲਗਾਤਾਰ ਬਦਲੀਆਂ ਵੇਖੀਆਂ ਜਾਂਦੀਆਂ।
ਨਲਾਇਕੀ ਨਿਕੰਮੀ ਸਰਕਾਰ ਹੈ, ਇਸ ਲਈ ਸਰਕਾਰ ਤੋਂ ਸਾਨੂੰ ਕੋਈ ਉਮੀਦ ਨਹੀਂ ਹੈ, ਇਸ ਲਈ ਅਸੀਂ ਕੇਂਦਰ ਸਰਕਾਰ ਕੋਲ ਪਹੁੰਚ ਕਰਾਂਗੇ।
ਤੇ ਲੋਕ ਫਿਰ ਐਤਕੀ ਫਿਰ ਸਾਥ ਦੇਣਗੇ ਭਾਜਪਾ ਦਾ?
ਬਿਲਕੁਲ ਸਾਥ ਦੇਣਗੇ ਲੋਕ, BJP ਨੂੰ ਚੁਣਨਗੇ, BJP ਦੀ ਮੇਅਰ ਬਣੇਗਾ, BJP ਦੇ ਕੌਂਸਲਰ ਜਿੱਤਣਗੇ।
85 ਵਿੱਚੋਂ ਇੱਕ ਫਾਈਲ ਤੁਹਾਡੀ ਰਿਜੈਕਟ ਹੋ ਗਈ, 84 ਤੇ ਤੁਸੀਂ ਲੜ ਰਹੇ ਹੋ, ਤੇ ਕਿੰਨੀਆਂ ਸੀਟਾਂ ਜਿੱਤ ਕਰੂ?
ਦੇਖੋ, ਮੇਰਾ ਆਪਣਾ ਅੰਦਾਜ਼ਾ ਹੈ ਕਿ BJP 70 ਦੇ ਆਸ-ਪਾਸ ਸੀਟਾਂ ਜਿੱਤੇਗੀ ਅੰਮ੍ਰਿਤਸਰ 'ਚ। ਇੰਨਾ ਵੱਡੀ ਲਹਿਰ ਚੱਲ ਰਹੀ ਹੈ ਪਾਰਟੀ ਦੀ। ਕੋਈ ਬਦਕਿਸਮਤ ਹੀ ਹੋਏਗਾ ਜਿਹੜਾ ਹਾਰ ਜਾਏਗਾ, ਉਹ ਤਾਂ ਬਦਕਿਸਮਤ ਨਹੀਂ ਹੋਏਗਾ, ਲੋਕ ਹੀ ਬਦਕਿਸਮਤ ਹੋਣਗੇ। ਅਦਰਵਾਈਜ਼ ਪੂਰੇ ਸ਼ਹਿਰ 'ਚ BJP ਦੀ ਲਹਿਰ ਹੈ ਇਸ ਵੇਲੇ।
ਸਾਡੀ ਸ਼ੁਭਕਾਮਨਾਵਾਂ ਤੁਹਾਡੇ ਨਾਲ ਹੈ ਜੀ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।
ਤੇ ਇਹ ਨੇ Subhash Sharma ਜਿਹੜੇ ਕਿ punjab ਭਾਜਪਾ ਦੇ ਮੀਤ ਪ੍ਰਧਾਨ ਨੇ, ਔਰ ਵੱਡਾ ਦਾਅਵਾ ਕਰ ਰਹੇ ਨੇ ਵੀ ਇਸ ਵਾਰ ਅੰਮ੍ਰਿਤਸਰ ਵਿੱਚ ਜਿਹੜਾ ਕਿ ਭਾਜਪਾ 70 ਸੀਟਾਂ ਦੇ ਕਰੀਬ ਕਰੀਬ ਜਿੱਤ ਹਾਸਲ ਕਰੇਗੀ ਤੇ ਆਪਣਾ ਮੇਅਰ ਬਣਾਏਗੀ, ਕਿਉਂਕਿ ਉਹਨਾਂ ਨੇ ਆਖਿਆ ਵੀ ਲਗਾਤਾਰ ਅੰਮ੍ਰਿਤਸਰ ਦੇ ਲੋਕ ਜਿਹੜੇ ਨੇ ਉਹ ਗੰਦੇ ਪਾਣੀ, ਪੀਣ ਵਾਲੇ ਪਾਣੀ ਤੋਂ ਪਰੇਸ਼ਾਨ ਵਿਖਾਈ ਦੇ ਰਹੇ ਨੇ, ਕਿਉਂਕਿ ਖਾਸ ਕਰਕੇ ਛੇਹਰਟਾ ਬੈਲਟ ਵਿੱਚ ਤਾਂ ਬਹੁਤ ਬੁਰੀ ਹਾਲਤ ਰਹੀ ਹੈ ਔਰ ਬਹੁਤ ਵੱਡੀ ਤਾਦਾਦ ਵਿੱਚ ਲੋਕ ਨੇ ਜਿਹੜੇ ਕਿ ਉਹ ਵੀ ਬਿਮਾਰ ਰਹੇ ਨੇ। ਔਰ ਇਸ ਵਾਰ ਉਹਨਾਂ ਨੇ ਇਹ ਵੀ ਆਖਿਆ ਵੀ ਜੋ ਆਮ ਆਦਮੀ ਪਾਰਟੀ ਆਪਣੇ ਗ੍ਰਾਫ ਵਧਣ ਦਾ ਗੱਲ ਜਿਹੜੀ ਕਿ ਆਖਰੀ ਦਮ ਭਰ ਰਹੀ ਹੈ, ਉਹ ਸਰਾਸਰ ਜਿਹੜਾ ਕਿ ਉਹ ਝੂਠ ਦਾ ਪੁਲਿੰਦਾ ਹੈ ਤੇ ਲੋਕ ਇਹਨਾਂ MC election ਵਿੱਚ ਆਮ ਆਦਮੀ ਪਾਰਟੀ ਨੂੰ ਉਸ ਦੀ ਤਸਵੀਰ ਜਿਹੜੀ ਕਿ ਉਹ ਵਿਖਾ ਦੇਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸੀਚਾ, dainiksavera TV, Amritsar.